ਸਰਬਸੰਮਤੀ ਨਾਲ ਚੁਣਿਆ ਗਿਆ, ਬੜਾ ਖੁਸ਼ੀ ਦੀ ਮਾਹੌਲ ਹੈ ਔਰ ਸਾਨੂੰ ਬੜਾ ਮਜ਼ਾ ਆਇਆ ਕਿ ਇੰਨੇ ਚਿਰ ਤੋਂ, ਪਿਛਲੇ ਪੰਜਾਹ ਸਾਲ ਤੋਂ ਸਾਡੀਆਂ ਪੰਚਾਂ ਬਣ ਰਹੀਆਂ, ਕਾਫੀ ਖਰਚੇ ਹੁੰਦੇ ਹੈ। ਇਸ ਕਰਕੇ ਅਸੀਂ ਆਪਣੀ ਸਹਿਮਤੀ ਬਣਾਈ। ਸਹਿਮਤੀ ਨਾਲ ਜੇ ਮੈਂ ਬਣਿਆ ਤੇ ਮੈਨੂੰ ਵੀ ਖੁਸ਼ੀ ਹੋ ਰਹੀ ਹੈ, ਪਿੰਡ 'ਚ ਵੀ ਮਾਹੌਲ ਬਦਲੀ ਹੋ ਰਿਹਾ ਤੇ ਅਸੀਂ ਸਹਿਮਤੀ ਹੋ ਕੇ ਜੋ ਅਗਰ ਬਣੇ ਆ ਤੇ ਅਗਰ ਸਾਨੂੰ ਕੋਈ ਕੋਸ਼ਿਸ਼ ਮਿਲੇਗੀ, ਜੋ ਵੀ ਕੋਈ ਸਾਨੂੰ ਫੰਡ ਮਿਲੇਗਾ, ਅਸੀਂ ਆਪਣੇ ਵਾਰਡ ਮੈਂਬਰਾਂ ਨੂੰ ਪੁੱਛਾਂਗੇ, ਕੋਈ ਪ੍ਰੋਬਲਮ ਆ ਰਹੀ ਤੁਹਾਨੂੰ, ਅਸੀਂ ਬੜੇ ਪੂਰੇ ਇਕੱਠ ਕਰਾਂਗੇ ਪਿੰਡ ਦਾ, ਉਹਦੇ ਵਿੱਚ ਵਾਰਡ ਮੈਂਬਰਾਂ ਨੂੰ ਦੱਸਾਂਗੇ ਇਹ ਪੈਸਾ ਆਇਆ, ਤੁਸੀਂ ਉਹ ਡਿਵੈਲਪਮੈਂਟ ਵਾਸਤੇ ਕਿੱਥੇ ਲਾਉਣਾ ਹੈ। ਅਸੀਂ ਉਸ ਸਹਿਮਤੀ ਨਾਲ, ਜਿੱਦਾਂ ਸਾਨੂੰ ਸਹਿਮਤੀ ਲੈ ਕੇ ਬਣਾਇਆ, ਉਸੇ ਤਰ੍ਹਾਂ ਹੀ ਅੱਗੇ ਸਹਿਮਤੀ ਨਾਲ ਕੰਮ ਕਰਾਂਗੇ।
ਜੀ, ਕਿੰਨੀਆਂ ਕੁ ਚੁਣੌਤੀਆਂ ਕਿੰਨੀਆਂ ਕੁ ਹੈ? ਕਿਉਂਕਿ ਤੁਹਾਡੇ ਪਿੰਡ ਦੇ ਵਿੱਚ ਪਹਿਲੇ ਤਾਂ ਕਾਫੀ ਉਮੀਦਵਾਰ ਖੜੇ ਸੀ ਤੇ ਫਿਰ ਹੁਣ ਅੱਜ ਜਿਹੜੇ ਨਾਮਜ਼ਦਗੀ ਪੱਤਰ ਦਾਖਲ, ਸੌਰੀ ਮਾਫ ਕਰਨਾ, ਵਾਪਸੀ ਹੋਣੀ ਸੀ ਉਹਨਾਂ ਦੀ, ਫਿਰ ਅੱਜ ਤੁਹਾਨੂੰ ਸਰਬਸੰਮਤੀ ਨਾਲ ਚੁਣ ਲਿਆ ਗਿਆ।
ਦੇਖੋ ਜੀ, ਪੰਜ ਮੈਂਬਰ ਖੜੇ ਸੀਗੇ, ਫਿਰ ਉਹਦੇ ਵਿੱਚੋਂ ਅੱਜ ਮੈਨੂੰ ਕਾਫੀ ਚੁਣੌਤੀ ਹੋਈ ਹੈ ਕਿ ਮੈਨੂੰ ਉਹਨਾਂ ਨੇ ਚੁਣਿਆ। ਅਸੀਂ ਬੈਠੇ ਹਾਂ, ਉਹਨਾਂ ਦੇ ਕਸ਼ਮਕਸ਼ ਹੁੰਦੀ ਹੈ, ਆਪਣੀਆਂ ਗੱਲਾਂ ਬਾਤਾਂ ਆਪਸ ਵਿੱਚ ਕੀਤੀਆਂ ਅਸੀਂ ਵੀ ਤੁਹਾਨੂੰ ਪਹਿਲੇ ਮੌਕਾ ਦਿੱਤਾ, ਤੁਸੀਂ ਪੰਜਾਹ ਸਾਲ ਕਰ ਲਈ, ਤਾਂ ਤੁਸੀਂ ਦਸ ਸਾਲ ਕਰ ਲਈ, ਕਿਸੇ ਨੇ ਪੰਜ ਸਾਲ ਕਰ ਲਈ, ਵੀ ਸਾਨੂੰ ਵੀ ਇੱਕ ਵਾਰੀ ਮੌਕਾ ਦਿੱਤਾ ਜੇ। ਅਸੀਂ ਤੁਹਾਡੇ ਨਾਲ ਘੁੰਮਦੇ ਰਹੇ ਹਾਂ, ਅਸੀਂ ਵੀ ਦੇਖਦੇ ਹਾਂ ਵੀ ਕੀ ਬਣਦਾ, ਕਿੱਦਾਂ ਕਰਦੇ ਆ।
ਅੱਛਾ, ਜਿਹੜੇ ਉਮੀਦਵਾਰਾਂ ਨੇ ਸਰਬਸੰਮਤੀ ਉਹਨਾਂ ਦੇ ਵੱਲੋਂ
ਸਰਬਸਹਿਮਤੀ ਉਹਨਾਂ ਨੇ ਆਪਣੇ ਕਾਗਜ਼ ਨਵਾਂ ਪੱਤਰ ਜਿਹੜਾ ਵਾਪਸ ਲੈ ਲਏ।
ਜਿਹੜੇ ਵਾਪਸ ਲੈ ਹੁੰਦੇ ਤੇ ਅੱਜ ਖੁਸ਼ੀ ਹੋ ਰਹੀ ਹੈ ਕਿ ਪਿੰਡ ਇਕੱਠਾ,
ਮੈਂ ਕਹਿੰਦਾ ਖੁਸ਼ੀ ਹੋ ਰਹੀ, ਪੂਰੀ ਦਿਲੋਂ ਖੁਸ਼ੀ ਹੋ ਰਹੀ ਹੈ, ਬੜੇ ਨਜ਼ਾਰੇ ਦੀ ਖੁਸ਼ੀ ਹੋ ਗਈ ਹੈ।
ਲੋਕ ਵੀ ਵਧਾਈਆਂ ਦੇਣ ਆ ਰਹੇ ਹੋਣੇ ਅੱਜ।
ਬਿਲਕੁਲ ਆ ਰਹੀ ਸਰ, ਸਾਰੇ ਆ ਰਹੇ।
ਹੁਣ ਕੀ ਮੁੱਦੇ ਹੈਗੇ, ਕਿਹੜੀਆਂ ਜਿਹੜੇ ਮੁਸ਼ਕਲਾਂ ਜਿਹੜੀ ਪਿੰਡ 'ਚ ਰਹਿੰਦੀਆਂ ਸੀ ਉਹ ਜਿਹੜੀਆਂ ਪੂਰੀਆਂ ਕਰੋਗੇ?
ਦੇਖੋ, ਜੋ ਜਿੱਦਾਂ ਹੈਗੇ ਆ, ਜੋ ਵੀ ਰਿਕੁਆਇਰਮੈਂਟ ਦੇਣਗੇ ਅਸੀਂ ਬਿਲਕੁਲ ਕਰਾਂਗੇ। ਜਦੋਂ ਸਭ ਤੋਂ ਵੱਡੀ ਸਾਡੀ ਮੁਸ਼ਕਲ ਹੈਗੀ ਹੈ, ਸਾਡੇ ਰਿਸ਼ਤੇਦਾਰ ਬਾਹਰੋਂ ਆਉਂਦੇ ਆ ਤੇ ਉਹ ਸਾਡੇ ਕੋਲ ਤਾਂ ਇੱਕ ਸ਼ਮਸ਼ਾਨ ਘਾਟ ਹੈ ਜਿਹੜਾ, ਉਹ ਵੀ ਹੈ ਨਹੀਂ। ਫਿਰ ਸਾਨੂੰ ਵੀ ਉੱਥੇ ਸ਼ਰਮ ਆਉਂਦੀ ਹੈ ਵੀ ਯਾਰ ਕਹਿੰਦੇ ਆ, ਸਾਰੀ ਦੁਨੀਆ ਸ਼ਮਸ਼ਾਨ ਘਾਟ ਬੜੀ, ਤੁਹਾਡੇ ਕੋਲ ਸ਼ਮਸ਼ਾਨ ਘਾਟ ਵੀ ਹੈ ਨਹੀਂ। ਇਸ ਕਰਕੇ ਸਾਡਾ ਸਭ ਤੋਂ ਪਹਿਲੇ ਇੱਕ ਮੁੱਦਾ ਹੈਗਾ ਕਿ ਸ਼ਮਸ਼ਾਨ ਘਾਟ ਅਸੀਂ ਆਪਣੀ ਚੁਣੌਤੀ ਹੈ ਪਹਿਲੇ ਬਣਾਉਣਾ ਹੈ।
ਰਸਤਿਆਂ ਦੇ ਵੀ ਹਾਲਾਤ ਬਹੁਤ ਮਾੜੇ ਨੇ।
ਰਸਤਿਆਂ ਦੇ ਹਾਲਾਤ ਤਾਂ ਹੁਣ ਬਿਲਕੁਲ ਹੀ ਖਰਾਬ ਹੋ ਗਏ, ਸੜਕ ਸਾਡੀ ਬਿਲਕੁਲ ਹੀ ਟੁੱਟ ਗਈ ਹੈ। ਪਿਛਲੇ ਦਸ ਸਾਲ ਤੋਂ ਇਦਾਂ ਹੋ ਗਿਆ ਕਿ ਉਧਰੋਂ ਬੰਦਾ ਆ ਹੀ ਨਹੀਂ ਸਕਦਾ, ਉਧਰੋਂ ਆਉਣਾ ਲੋਕਾਂ ਨੇ ਬੰਦ ਕਰਤਾ। ਕੋਈ ਰਿਸ਼ਤੇਦਾਰ ਕਦੇ ਗਲਤੀ ਨਾਲ ਜਾਂਦਾ, ਉਹਦੀ ਕਾਰ ਵਿੱਚ ਹੀ ਫਸੀ ਰਹਿੰਦੀ ਹੈ। ਇਸ ਕਰਕੇ ਉਹ ਦੇਣੇ ਉਹਨਾਂ ਨੂੰ ਫੋਨ ਕਰਨਾ ਪੈਂਦਾ ਵੀ ਤੁਸੀਂ ਇੱਧਰੋਂ ਨਾ ਆਇਓ, ਇਸ ਪਾਸਿਓਂ ਆਇਓ, ਤੇ ਉਹ ਦੱਸਣਾ ਪੈਂਦਾ ਵੀ ਜੇ ਰਸਤੇ ਸਾਡੇ ਕੋਲ ਦੋ ਨਾ ਹੁੰਦੇ ਤਾਂ ਬੜਾ ਮੁਸ਼ਕਲ ਸੀਗਾ ਸਾਡੇ ਵਾਸਤੇ।
ਗਿਆ ਤੁਸੀਂ ਵੀ ਉਮੀਦਵਾਰ ਸੀਗੇ ਤੇ ਅੱਜ ਤੁਹਾਡੇ ਵੱਲੋਂ ਪੱਤਰ ਵਾਪਸ ਵਾਪਸ ਲੈ ਲਏ ਗਏ ਆ।
ਹਾਂ, ਪਿੰਡ ਦੀ ਪੰਚਾਇਤ ਦੇ ਵਿੱਚ ਪੰਜ ਸਰਪੰਚਾਂ ਸਰਪੰਚ ਉਮੀਦਵਾਰਾਂ ਨੇ ਆਪਣਾ ਨਾਮਜ਼ਦਗੀ ਦਿੱਤੇ ਸੀ, ਜਿਨ੍ਹਾਂ ਵਿੱਚ ਚਾਰ ਨੇ ਵਾਪਸ ਲੈ ਲਿਆ ਰਜਾਮੰਦੀ ਨਾਲ, ਬਿਲਕੁਲ ਕੋਈ ਕੰਡੀਸ਼ਨ ਨਹੀਂ, ਕੋਈ ਸ਼ਰਤ ਨਹੀਂ ਕਿਸੇ ਦੀ, ਰਜਾਮੰਦੀ ਨਾਲ ਵਾਪਸ ਲਿਆ। ਔਰ ਇਹ ਨੌਜਵਾਨ ਸਾਥੀ ਨੂੰ, ਜਿਹੜਾ ਆਰਮੀ ਦੇ ਰਿਟਾਇਰ ਇਮਾਨਦਾਰ ਬੰਦੇ ਹੈਗੇ ਆ, ਇਹਨਾਂ ਨੂੰ ਅਸੀਂ ਚੋਣ ਕੀਤਾ ਹੈ ਤਾਂ ਕਿ ਅੱਗੇ ਅਮਨ ਚੈਨ ਵੀ ਬਣਿਆ ਰਹੇ ਤੇ ਵਿਕਾਸ ਵੀ ਵਧੀਆ ਢੰਗ ਨਾਲ ਹੁੰਦਾ ਰਹੇ। ਇਹਨਾਂ ਦਾ ਮ, ਜੋ ਇਸ ਵੇਲੇ ਪੜ੍ਹਾਈ ਲਿਖਾਈ ਹੈਗੀ ਹੈ, ਐਕਸਪੀਰੀਅੰਸ ਹੈ ਆਰਮੀ ਦਾ, ਉਹਦੇ ਅਕੋਰਡਿੰਗ ਜਿਹੜਾ ਸਾਰਾ ਪਿੰਡ ਦਾ ਵਿਕਾਸ ਹੋਵੇ ਤਾਂ ਕਿ ਪਿੰਡ ਪੂਰਾ ਯਾਦ ਰੱਖੇ ਵੀ ਪੰਜ ਸਾਲ ਲਈ ਕੋਈ ਸਰਪੰਚ ਆਏ ਸੀ।
ਲੱਗਦਾ ਨਹੀਂ ਧੜੇਬੰਦੀ ਵੀ ਖਤਮ ਹੁੰਦੀ ਹੈ ਇਸ ਚੀਜ਼ ਦੇ ਨਾਲ, ਜਿਹੜੇ ਸਰਬਸੰਮਤੀ ਹੋ ਜਾਂਦੀ ਹੈ?
ਕੀ ਹੁੰਦਾ ਜੀ?
ਧੜੇਬੰਦੀ ਵੀ ਖਤਮ ਹੋ ਜਾਂਦੀ ਜਿਹੜੇ ਪਿੰਡ ਦੇ ਗੁੱਟਬੰਦੀ ਹੁੰਦੀ ਹੈ।
ਧੜੇ ਬੰਦੇ, ਹਾਂ।
ਹਾਂ ਹਾਂ, ਇਹ ਬਿਲਕੁਲ ਤੁਹਾਡਾ ਸਵਾਲ ਠੀਕ ਹੈ ਕਿ ਪਿੰਡ ਦੀ ਕੋਈ ਵੀ ਧੜੇਬੰਦੀ ਜੋ ਅੱਜ ਤੋਂ ਪਹਿਲਾਂ ਵੀ ਚੱਲਦੀ ਸੀ, ਉਹ ਵੀ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੂੰ ਨਾਲ ਮਿਲਾ ਕੇ ਕੋਈ ਵੀ ਧੜੇਬੰਦੀ ਇੱਥੇ ਪਿੰਡ 'ਚ ਨਹੀਂ ਹੋਣੀ ਚਾਹੀਦੀ। ਜੇ ਕੋਈ ਮਨ ਮੁਟਾਵ ਹੁੰਦੇ ਵੀ, ਉਹ ਵੀ ਦੂਰ ਹੋਣੇ ਚਾਹੀਦੇ। ਜਿਹੜੇ ਹੁਣ ਕੀਤੇ ਆ, ਉਹ ਬਾਅਦ ਵਿੱਚ ਨਹੀਂ ਕੋਈ ਹੋਣੇ ਚਾਹੀਦੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.